ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਟਾਈਮ ਹੋ ਗਿਆ ਢਾਈ ਵੱਜਣੇ ਵਾਲੇ ਨੇ ਤੇ ਪੌਣੇ ਕੁ ਤਿੰਨ ਵਜੇ ਬੱਚੇ ਸਕੂਲੋਂ ਆਉਣਗੇ। ਤੇ ਮੈਂ ਅੱਜ ਬਸ ਅੱਜ ਮੈਨੂੰ ਨਾ ਮਤਲਬ ਕਿ ਲੋ ਲੋ ਜਿਹਾ ਫੀਲ ਹੋ ਰਿਹਾ ਹੈ। ਅੱਜ ਮੈਂ ਬੱਚਿਆਂ ਨੂੰ ਤੋਰ ਕੇ ਵੀ ਸੋ ਗਈ ਸੀਗੀ। ਮੈਂ ਨਾ ਦਸ ਵਜੇ, ਸਾਢੇ ਦਸ ਵਜੇ ਉੱਠ ਕੇ ਰੋਟੀ ਬਣਾ ਕੇ ਖਾ ਕੇ ਫਿਰ ਮੈਂ ਕੰਮ ਕੀਤੇ ਨੇ ਸਾਰੇ। ਅੱਜ ਲੋ ਲੋ ਫੀਲ ਹੋ ਰਿਹਾ ਕਾਫੀ ਜ਼ਿਆਦਾ ਤੇ ਹੁਣ ਵੀ ਮੈਂ ਪਈ ਹੋ ਸੀਗੀ, ਸੁੱਤੀ ਨਹੀਂ ਸੀ, ਮੈਂ ਵੈਸੇ ਹੀ ਪਈ ਸੀਗੀ। ਤੇ ਟਾਈਮ ਦੇਖੋ ਸਾਢੇ ਸਾਢੇ ਦੋ ਕਹਤਾ, ਢਾਈ ਵੱਜਣੇ ਵਾਲੇ ਨੇ। ਕੰਮਕਾਰ ਮੈਂ ਆਪਣੇ ਸਾਰੇ ਕਰੇ ਨੇ, ਹਨਾ। ਕੰਮਕਾਰ ਤੁਹਾਨੂੰ ਪਤਾ ਆਪਾਂ ਕਰੇ ਬਿਨਾਂ ਰਹਿੰਦੇ ਨਹੀਂ ਹੈਗੇ ਔਰ ਨਾ ਹੀ ਰਹਿ ਹੋਣਾ ਏ, ਹਨਾ। ਕੰਮਕਾਰ ਕਰੇ ਬਿਨਾਂ ਸਰਨਾ ਨਹੀਂ ਹੈਗਾ ਆਪਣਾ, ਉਹ ਤਾਂ ਆਪਾਂ ਨੂੰ ਹਰ ਹੀਲੇ ਕਰਨਾ ਹੀ ਪੈਣਾ। ਤੇ ਬਾਹਰ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖੋ ਜੀ ਬਾਹਰ ਮੌਸਮ ਦੇਖੋ, ਦੇਖੋ ਇੱਕਦਮ ਹੀ ਹਨੇਰਾ ਹੋ ਗਿਆ ਸੀ। ਹੁਣ ਵੀਡੀਓ 'ਚ ਤਾਂ ਚਾਨਣਾ ਲੱਗ ਰਿਹਾ, ਨਹੀਂ ਤਾਂ ਕਾਫੀ ਜ਼ਿਆਦਾ ਹਨੇਰਾ ਜਿਹੀ ਹੋ ਗਿਆ ਸੀਗਾ। ਤੇ ਬੱਦਲ ਪੂਰਾ ਆਇਆ ਹੋਇਆ ਏ ਤੇ ਆਪਾਂ ਚੱਕ ਲਈਏ ਉਹ ਨਾ ਵਾਸ਼ ਕਰਕੇ ਰੱਖਿਆ ਸੀ ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਹੈਗਾ, ਪਰ ਵਧੀਆ ਬਹੁਤ ਲੱਗ ਰਿਹਾ। ਦੋ ਦਿਨ ਹੋ ਗਏ ਗਰਮੀ ਬਹੁਤ ਸੀਗੀ, ਕੱਲ੍ਹ ਵੀ ਗਰਮੀ ਬਹੁਤ ਸੀਗੀ, ਪਰਸੋਂ ਤਾਂ ਪੁੱਛੋ ਨਾ ਤੁਸੀਂ, ਇੰਨੀ ਜ਼ਿਆਦਾ ਗਰਮੀ ਸੀਗੀ। ਬਟ ਹੁਣ ਬਹੁਤ ਸੋਹਣਾ ਫੀਲ ਹੋ ਰਿਹਾ ਹੈ, ਇੰਨਾ ਵਧੀਆ ਲੱਗ ਰਿਹਾ। ਤੇ ਮੇਰਾ ਅੱਜ ਸਰੀਰ ਜਿਹਾ ਤਬੀਅਤ ਜੀ ਠੀਕ ਨਹੀਂ ਹੈਗੀ, ਦੇਖਦੀ ਹਾਂ ਮੈਨੂੰ ਫੇਰ ਥੋੜ੍ਹੀ ਜਿਹੀ ਪ੍ਰੋਬਲਮ ਜੀ, ਦਿਖਾਉਂਦੇ ਹਾਂ ਡਾਕਟਰ ਨੂੰ, ਕਿਉਂ ਆ ਜਾਂਦੀ ਹੈ ਇੰਨੀ ਛੇਤੀ, ਕਿਉਂ ਇੰਨਾ ਲੋ ਲੋ ਰਹਿਣ ਲੱਗ ਜਾਂਦਾ ਹੈ ਨਾ। ਤੇ ਬਾਂਹ ਵੀ ਦਰਦ ਕਰ ਰਹੀ ਅੱਜ ਮੈਂ, ਅੱਜ ਫੋਨ ਵੀ ਨਹੀਂ ਫੜ ਹੋ ਰਿਹਾ ਹੈਗਾ। ਤੇ ਵਲੋਗ ਸਵੇਰ ਦੀ ਨਾ ਮੈਂ ਕੁਛ ਵੀ ਸ਼ੂਟ ਨਹੀਂ ਕੀਤਾ, ਕੰਮ ਬਸ ਇਹ ਹੋ ਗਿਆ ਸੀ, ਇੱਕ ਤਾਂ ਮੈਂ ਲੇਟ ਹੋ ਗਈ ਸੀਗੀ, ਇੱਕ ਲੇਟ ਹੋ ਗਈ ਸੀਗੀ, ਉੱਪਰੋਂ ਫਿਰ ਕੰਮ ਵੀ ਤੁਹਾਨੂੰ ਪਤਾ ਹੈ ਨਾ ਸਾਰੇ ਲੇਟ ਹੋ ਜਾਂਦੇ ਆ ਜਦੋਂ ਆਪਾਂ ਲੇਟ ਉੱਠਦੇ ਹਾਂ। ਤੇ ਫਿਰ ਮੈਂ ਕੰਮ ਸਾਰੇ ਕਰਨੇ ਸੀਗੇ। ਤੇ ਇੱਕ ਫਿਰ ਉਹ ਮਿੱਠੂ ਉਹਨਾਂ ਦਾ ਪਿੰਜਰਾ ਬਹੁਤ ਭਾਰੀ ਆ, ਸ਼ਾਇਦ ਪਾਪਾ ਘਰ ਹੈ ਨਹੀਂ ਸੀਗਾ, ਫਿਰ ਉਹ ਚੱਕ ਕੇ ਬਹੁਤ ਔਖਾ ਲੈ ਕੇ ਗਈ ਬਾਹਰ, ਉਹਨਾਂ ਨੂੰ ਨਵਾ ਕੇ ਅੰਦਰ ਰੱਖਿਆ। ਇੱਕ ਵੈਸੇ ਹੀ ਲੋ ਲੋ ਫੀਲ ਹੁੰਦਾ, ਇੱਕ ਉਹਨਾਂ ਨੂੰ ਚੱਕਣਾ ਮੈਨੂੰ ਉਦੋਂ ਵੱਧ ਮੁਸ਼ਕਿਲ ਲੱਗਦਾ, ਕਿਉਂਕਿ ਕੱਲ੍ਹ ਵੀ ਨਹੀਂ ਸੀ ਨਵਾਏ, ਉਹ ਨਹਾਏ ਤੋਂ ਬਿਨਾਂ ਰਹਿੰਦੇ ਨਹੀਂ ਹੈਗੇ, ਰੌਲਾ ਪਾਈ ਜਾਂਦੇ ਨੇ ਫਿਰ, ਤੇ ਮੈਨੂੰ ਉਹ ਚੱਕਣਾ ਬਹੁਤ ਮੁਸ਼ਕਿਲ ਹੋ ਜਾਂਦਾ, ਜਾਂ ਕੱਪੜੇ ਪਾਟ ਜਾਂਦੇ ਨੇ, ਉਹ ਨਾ ਤਿੱਖਾ ਬਹੁਤ ਆ, ਕੱਪੜੇ ਪਾੜ ਦਿੰਦਾ ਜੇ ਕੋਈ ਵੀ, ਹੈ ਨਾ। ਫਿਰ ਅੱਜ ਮੈਂ ਲੈ ਗਈ ਚੱਕ ਕੇ ਔਖਾ ਸੌਖਾ। ਤੇ ਬਸ ਜੀ ਹੁਣ ਬੱਚੇ ਆਉਣਗੇ। ਮੇਰੇ ਨਾ ਉਹ ਮਤਲਬ ਕਿ ਫਰੈਂਚ ਫਰਾਈਜ਼ ਮੈਂ ਮੰਗਵਾ ਕੇ ਰੱਖਦੀ ਹੁੰਦੀ ਹਾਂ ਵੀ ਕਈ ਵਾਰ ਆਪਾਂ ਨੂੰ ਫਰੈਂਚ ਫਰਾਈ ਹੁੰਦੇ ਨੇ, ਪੋਟੈਟੋ ਚੀਜ਼ ਹੁੰਦੇ ਨੇ, ਸਮਾਈਲੀਜ਼ ਹੁੰਦੇ ਨੇ, ਹੈ ਨਾ, ਥ੍ਰੀ ਇਨ ਵਨ ਹੁੰਦਾ ਪੈਕੇਟ। ਜੇ ਮੈਨੂੰ ਹੁੰਦਾ ਵੀ ਮੈਂ ਕਈ ਵਾਰ ਮੰਗਾ ਕੇ ਰੱਖ ਲੈਂਦੀ, ਕੋਈ ਐਮਰਜੈਂਸੀ ਆ ਜਾਂਦਾ ਹੈ ਨਾ, ਜਾਂ ਐਮਰਜੈਂਸੀ ਨਹੀਂ ਆਪਾਂ ਤੋਂ ਕੁਛ ਬਣਦਾ ਹੈਗਾ, ਬੱਚਿਆਂ ਨੂੰ ਕੁਛ ਚਲੋ ਕਦੇ ਬਣਾ ਕੇ ਦੇਣਾ ਹੁੰਦਾ ਹੈ ਨਾ, ਅਤੇ ਅੱਜ ਉਹੀ ਬਣਾ ਕੇ ਦੇ ਦੂੰਗੀ ਮੈਂ। ਬਸ ਉਹ ਫਰਾਈ ਉਹ ਕਰਨੇ ਆ, ਉਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਬਸ ਬੱਚੇ ਆ ਜਾਣਗੇ, ਉਹਨਾਂ ਨੂੰ ਪੁੱਛ ਲੂੰਗੀ ਵੀ ਉਹਨਾਂ ਨੇ ਖਾਣਾ ਕੀ ਆ, ਉਹੀ ਚੀਜ਼ ਫਿਰ ਆਪਾਂ ਫਰਾਈ ਕਰ ਦਾਂਗੇ। ਅੱਜ ਤਾਂ ਬਸ ਲੋ ਲੋ ਜਿਹਾ ਫੀਲ ਹੋ ਰਿਹਾ, ਅੱਜ ਤਾਂ ਵਲੌਗ ਸ਼ੂਟ ਕਰਨ ਦਾ ਵੀ ਦਿਲ ਨਹੀਂ ਕਰ ਰਿਹਾ ਹੈਗਾ। ਤੇ ਕੱਪ ਬੱਦਲ ਇੰਨਾ ਜ਼ਿਆਦਾ ਆ ਗਿਆ। ਇੱਕ ਮੇਰੇ ਕੱਪੜੇ ਹੋਏ ਆ ਧੋਣ ਨੂੰ, ਦੇਖਦੀ ਹਾਂ ਜੇ ਵੀ ਪੰਜ ਕੁ ਵਜੇ ਤੱਕ ਮੇਰੀ ਸਿਹਤ ਵੀ ਠੀਕ ਹੋ ਜਾਵੇ, ਪੰਜ ਸਾਢੇ ਪੰਜ ਵਜੇ ਤੱਕ ਨਾਲੇ ਮੇਰੀ ਸਿਹਤ ਠੀਕ ਹੋ ਜਾਵੇ, ਨਾਲੇ ਬੱਚਿਆਂ ਦੀ ਡਰੈਸ ਵਗੈਰਾ ਧੋ ਹੋ ਜੂਗੀ, ਕਿਉਂਕਿ ਕੱਲ੍ਹ ਨੂੰ ਤਾਂ ਇਹਨਾਂ ਨੇ ਵਾਈਟ ਡਰੈਸ ਪਾ ਕੇ ਜਾਣੀ ਆ। ਤੇ ਬਾਕੀ ਜੀ ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਬੱਚਿਆਂ ਤੋਂ ਆਏ ਤੋਂ ਦੇਖਦੇ ਹਾਂ ਕੀ ਬਣਾ ਕੇ ਦਿੰਦੀ ਹਾਂ ਉਹਨਾਂ ਨੂੰ, ਤੇ ਮਿਲਦੇ ਹਾਂ ਜੀ ਆਪਾਂ ਫੇਰ। ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ। ਹਾਂਜੀ ਫਰੈਂਡਸ, ਦੇਖੋ ਹਲੇ ਮੈਂ ਅੰਦਰੇ ਗਈ ਸੀਗੀ, ਅੰਦਰੇ ਜਾ ਕੇ ਬੈਠੀ ਤੇ ਨਾਲ ਦੀ ਨਾਲ ਬਾਰਿਸ਼ ਸ਼ੁਰੂ ਹੋ ਗਈ। ਤੇ ਉਧਰ ਅਵੀ ਸਹਿਜ ਹੋਣੀ ਵੀ ਆ ਗਏ। ਭੱਜਿਆ ਸਹਿਜ, ਅਵੀ ਨਾ ਪੁੱਤ, ਭੱਜਿਆ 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 ਭੱਜਿਆ।
ਸਤਿ ਸ਼੍ਰੀ ਅਕਾਲ ਗਾਇਸ, ਸਤਿ ਸ਼੍ਰੀ ਅਕਾਲ ਗਾਇਸ।
ਸਤਿ ਸ਼੍ਰੀ ਅਕਾਲ ਗਾਇਸ, ਗਾਇਸ ਸਤਿ ਸ਼੍ਰੀ ਅਕਾਲ।
ਗਾਇਸ, ਸਤਿ ਸ਼੍ਰੀ ਅਕਾਲ।
ਦੇਖੋ ਮੀਂਹ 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 ਮੀਂਹ। ਚਲੋ ਜੀ ਹੁਣ ਅਸੀਂ ਅੰਦਰ ਜਾਂਦੇ ਆ। ਬਾਰਿਸ਼ ਹੋਣ ਤੋਂ ਵਧੀਆ ਮੌਸਮ ਥੋੜਾ ਜਿਹਾ ਠੀਕ ਹੋ ਜਾਊਗਾ। ਮੈਨੂੰ ਵੀ ਹੁਣ ਵਧੀਆ ਲੱਗਣ ਲੱਗਿਆ ਫੀਲ, ਹੁਣ ਵਧੀਆ ਜਿਹਾ ਹੋਣ ਲੱਗਿਆ, ਨਹੀਂ ਤਾਂ ਗੰਦਾ ਗੰਦਾ ਜਿਹਾ ਫੀਲ ਅੱਜ ਹੋ ਰਿਹਾ ਸਵੇਰ ਦਾ। ਚਲੋ ਜੀ ਹੁਣ ਮੈਂ ਇਹਨਾਂ ਨੂੰ ਬਣਾ ਕੇ ਦੇ ਦੇਵਾਂ ਜੋ ਇਹਨਾਂ ਨੂੰ ਖਾਣਾ ਹੋਊਗਾ। ਫਰੈਂਡਸ, ਮੈਂ ਹੁਣ ਲੱਗੀ ਆ ਬਣਾਉਣ, ਤੇ ਇਹ ਹੈਗੇ ਨੇ ਸਮਾਈਲੀਜ਼, ਇਹ ਹੈਗੇ ਨੇ ਫਰੈਂਚ ਫਰਾਈਜ਼, ਤੇ ਇਹ ਹੈਗੇ ਨੇ ਆਪਣੇ ਪੋਟੈਟੋ ਚੀਜ਼, ਹਨਾ। ਮਿਕਸ ਕਰਕੇ ਥੋੜ੍ਹੇ ਜਿਹੇ ਇਹਨਾਂ ਜੋਗੇ ਖਾਣ ਨੂੰ ਬਣਾ ਲਾਂਗੇ ਹੁਣ। ਤੇ ਗਰਮ ਹੋ ਰਿਹਾ ਆਇਲ। ਚਲੋ ਜੀ ਤੁਹਾਨੂੰ ਫਿਰ ਬਣਾ ਕੇ ਮਿਲਦੀ ਹਾਂ ਮੈਂ। ਜੀ ਫਰੈਂਡਸ, ਮੈਂ ਬਣਾ ਲਏ ਸੀਗੇ। ਬਾਰਿਸ਼ ਦੀ ਤੁਹਾਨੂੰ ਆਵਾਜ਼ ਆਉਂਦੀ ਹੋਊਗੀ ਬਾਹਰ, ਇੰਨੀ ਤੇਜ਼, ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਆ। ਤੇ ਇੱਥੇ ਆਪਾਂ ਕੋਲਡ ਡਰਿੰਕ ਲੈ ਲਿਆ, ਕਿਉਂਕਿ ਬੱਚੇ ਨਹੀਂ ਪੀਂਦੇ ਹੈਗੇ, ਮਤਲਬ ਕਿ ਚਾਹ ਵਗੈਰਾ, ਦੁੱਧ ਵਗੈਰਾ ਨਹੀਂ ਪੀਂਦੇ ਹੈਗੇ, ਮਤਲਬ ਕੌਫੀ ਵਗੈਰਾ ਪੀ ਲੈਂਦੇ ਆ, ਬਟ ਹੁਣ ਗਰਮੀ ਲੱਗਦੀ ਆ, ਕਹਿੰਦੇ ਮੰਮਾ ਅਸੀਂ ਚਾਹ ਵਗੈਰਾ ਕੁਛ ਨਹੀਂ ਗਰਮ ਪੀਣਾ ਹੈਗਾ। ਤੇ ਇੱਥੇ ਆਪਾਂ ਜੂਸ ਲੈ ਲਿਆ ਔਰ ਇਹ ਆਪਣੇ ਫਰੈਂਚ ਫਰਾਈਜ਼, ਇਹ ਆਪਣੇ ਫਰੈਂਚ ਫਰਾਈਜ਼ ਸਨੈਕਸ ਤਿਆਰ ਕਰ ਲਏ ਆਪਾਂ ਨੇ, ਵਿੱਚ ਪੋਟੈਟੋ ਚੀਜ਼, ਵਿੱਚ ਸਮਾਈਲੀਜ਼। ਤੇ ਹੁਣ ਅਸੀਂ ਤਿੰਨੋਂ ਜਾਣੇ ਖਾਵਾਂਗੇ ਤੇ ਇਹ ਹੋ ਜਾਊਗਾ ਸਾਡਾ ਹਲਕਾ ਫੁਲਕਾ ਜਿਹਾ, ਤਾਂ ਨਹੀਂ ਹੋਊਗਾ, ਹੈਵੀ ਹੋ ਜਾਂਦਾ ਬਸ ਇਹ ਕਰਕੇ। ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਰਾਤ ਨੂੰ ਡਿਨਰ, ਹਨਾ। ਤੇ ਸ਼ਾਇਦ ਅੱਜ ਅਸੀਂ ਗੁਰਦੁਆਰਾ ਸਾਹਿਬ ਜਾਈਏ, ਜੇ ਮੀਂਹ ਹਟ ਗਿਆ ਫਿਰ। ਮੈਂ ਤੇ ਰਮਨ ਬੱਚੇ ਹਨਾ ਅਸੀਂ ਜਾਂਦੀਆਂ ਹੁੰਦੀਆਂ ਗੁਰਦੁਆਰਾ ਸਾਹਿਬ, ਪਾਠ ਆਰੰਭ ਹੋਇਆ ਹੋਇਆ। ਤੁਹਾਨੂੰ ਬਾਰਿਸ਼ ਦਿਖਾਉਣੀ ਆ, ਦੇਖੋ।
ਦੇਖੋ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ। ਮੈਂ ਤਾਂ ਸੋਚਦੀ ਸੀਗੀ ਮੈਂ ਕੱਪੜੇ ਧੋਊਂਗੀ, ਬਟ ਲੱਗਦਾ ਨਹੀਂ ਹੈਗਾ। ਚਲੋ ਜੀ, ਹੁਣ ਮੈਂ ਆਹ ਬੱਚਿਆਂ ਦੇ ਲਈ ਲੈ ਜਾਵਾਂ, ਅਸੀਂ ਖਾ ਪੀ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।
ਦਾਲ ਬਣਾਤੀ ਤੇ ਹੁਣ ਮੈਂ ਲਾਉਂਗੀ, ਬਸ ਇਹਨੂੰ ਤੜਕਾ ਲਾਉਣਾ ਏ, ਤੇ ਹੁਣ ਮੈਂ ਇਹਨੂੰ ਤੜਕਾ ਲਾ ਦੂੰਗੀ। ਤੇ ਬੱਚੇ ਗਏ ਨੇ ਗੁਰਦੁਆਰਾ ਸਾਹਿਬ। ਮੀਂਹ ਹੁਣ ਹਟ ਗਿਆ, ਪਰ ਗਰਮੀ ਆ ਹਨਾ। ਚਲੋ ਥੋੜ੍ਹਾ ਜਿਹਾ ਰਾਹਤ ਜੀ ਮਿਲ ਗਈ ਗਰਮੀ ਤੋਂ। ਤੇ ਬੱਚੇ ਲੰਗਰ ਛਕ ਕੇ ਆਉਣਗੇ ਹੁਣ, ਗੁਰਦੁਆਰਾ ਸਾਹਿਬ ਗਏ ਹੋਏ ਆ, ਮੈਨੂੰ ਲੱਗਦਾ ਵੀ ਲੰਗਰ ਛਕ ਕੇ ਆਉਣਗੇ। ਤੇ ਮੈਂ ਦੇਖ ਲੂੰਗੀ ਜੇ ਮੈਂ ਆਪਣੇ ਜੋਗੀ ਬਣਾ ਕੇ ਇੱਕ ਅੱਧੀ ਰੋਟੀ ਖਾਣੀ ਹੋਈ, ਮੇਰਾ ਵੀ ਕੋਈ ਪਤਾ ਨਹੀਂ ਹੈਗਾ, ਜੇ ਹੋਇਆ ਤਾਂ ਬਣਾ ਲੂੰਗੀ। ਤੇ ਬਸ ਹੁਣ ਮੈਂ ਨਾ ਮੂੰਗੀ ਮਸਰੀ ਦਾਲ, ਮੈਂ ਕਿਹਾ ਵੀ ਚਲੋ ਬਣਾ ਕੇ, ਪਹਿਲਾਂ ਮੇਰੀ ਸਵੇਰੇ ਸਲਾਹ ਸੀਗੀ ਵੀ ਸਵੇਰੇ ਹੀ ਬਣਾ ਦੂੰਗੀ, ਫਿਰ ਮੈਂ ਕਿਹਾ ਵੀ ਨਹੀਂ, ਮੈਂ ਹੁਣ ਬਣਾ ਕੇ ਰੱਖ ਦਿੰਦੀ ਹਾਂ। ਸਵੇਰੇ ਕਈ ਵਾਰ ਨਾ ਉੱਠੋ ਹੋਵੇ, ਲੇਟ ਉੱਠ ਹੋਵੇ ਕਈ ਵਾਰ, ਫਿਰ ਨੱਠ ਭੱਜ ਜੀ ਹੋ ਜਾਂਦੀ ਆ। ਤੇ ਆਪਾਂ ਦਾਲ ਬਣਾ ਕੇ ਰੱਖਤੀ, ਬਸ ਹੁਣ ਉਹਨੂੰ ਲਸਣ ਅਦਰਕ ਵਗੈਰਾ ਪਾ ਕੇ ਚੰਗੀ ਤਰ੍ਹਾਂ ਹਨਾ ਵਧੀਆ ਜਿਹਾ ਤੜਕਾ ਲਾ ਲਾਂਗੇ। ਤੇ ਆਟਾ ਆਪਣਾ ਥੋੜ੍ਹਾ ਜਿਹਾ ਪਿਆ ਏ, ਜੇ ਬਣ ਬਣਾਉਣੀ ਹੋਊਗੀ ਰੋਟੀ, ਸਵੇਰ ਦਾ ਗੁੰਨਿਆ ਹੋਇਆ ਨਾ ਜਿਹੜਾ, ਉਹ ਪਿਆ ਥੋੜ੍ਹਾ ਜਿਹਾ, ਜੇ ਮੈਂ ਖਾਣੀ ਹੋਊਗੀ ਰੋਟੀ ਫਿਰ ਮੈਂ ਉਹਦੀ ਬਣਾ ਲੂੰਗੀ। ਤੇ ਮੈਂ ਨਾ ਮਤਲਬ ਕਿ ਅੱਜ ਮੇਰਾ ਦਿਨ ਬਹੁਤ ਬੇਕਾਰ ਜਿਹਾ ਨਿਕਲਿਆ ਏ, ਮੇਰਾ ਬਿਲਕੁਲ ਵੀ ਸਿਹਤ ਠੀਕ ਜਿਹੀ ਨਹੀਂ ਸੀਗੀ, ਹੁਣ ਤਾਂ ਫਰਕ ਜਿਹਾ। ਤੇ ਬਾਕੀ ਅੱਜ ਮੇਰੇ ਤੋਂ ਮੈਂ ਕਦੇ ਕਦੇ ਕਰ ਲੈਂਦੀ ਹਾਂ। ਉਹ ਜਿਹੜੀ ਮਸ਼ੀਨ ਜਿਹੀ ਲਿਆਂਦੀ ਆ ਨਾ ਚੱਕਰਾ, ਕਈ ਮੇਰੇ ਭੈਣ ਭਾਈ ਮਜ਼ਾ ਮਜ਼ਾਕ ਕਰਦੇ ਨੇ ਨਾ, ਕਹਿੰਦੇ ਭੈਣੇ ਸਾਨੂੰ ਵੀ ਚੱਕਰਾ ਜਿਹਾ ਲੈ ਕੇ ਦੇ ਦੀਏ ਨਾ। ਤੇ ਉਹ ਚੱਕਰਾ ਜਿਹਾ ਨਾ ਮੈਂ ਉਹਦੇ ਪਰ ਤਾਂ ਕਰਦੀ ਵੀ ਨਹੀਂ ਹੈਗੀ, ਇੱਕ ਹੋਰ ਆ ਮੈਨੂੰ ਕਿਸੇ ਨੇ ਦੱਸੀ ਆ, ਮੈਂ ਉਹ ਕਰਦੀ ਹੁੰਦੀ ਆ। ਤੇ ਬਾਕੀ ਕਈ ਵਾਰ ਸ਼ਾਮ ਨੂੰ ਕਰ ਲੈਂਦੀ ਹਾਂ, ਕਈ ਵਾਰ ਦਿਨੇ, ਜਦ ਮੇਰਾ ਟਾਈਮ ਜਿਹਾ ਨਹੀਂ ਲੱਗਦਾ ਏ। ਮੈਂ ਸਵੇਰੇ ਉੱਠ ਕੇ ਨਹੀਂ ਕਰਦੀ ਹੈਗੀ, ਜਦੋਂ ਮੇਰਾ ਦਿਨ ਦੇ ਵਿੱਚ ਟਾਈਮ ਲੱਗਦਾ ਨਾ, ਮੈਂ ਉਦੋਂ ਕਰ ਲੈਂਦੀ ਹਾਂ ਹਨਾ, ਕਿਉਂਕਿ ਬਹੁਤ ਜ਼ਿਆਦਾ ਮੋਟਾਪਾ ਆ ਗਿਆ ਸੀਗਾ ਇਹਦੇ 'ਚ। ਚਲੋ ਉਹ ਹੋਰ ਕੁਛ ਨਹੀਂ ਹੈਗੀ, ਜਿਹੜੀ ਸਿਹਤ ਡਾਊਨ ਰਹਿਣ ਲੱਗ ਜਾਂਦੀ ਆ, ਸਰੀਰ ਥੱਕਿਆ ਥੱਕਿਆ ਰਹਿਣ ਲੱਗ ਜਾਂਦਾ, ਐਕਟਿਵ ਸਰੀਰ ਨਹੀਂ ਰਹਿੰਦਾ ਹੈਗਾ। ਤੇ ਕੱਪੜੇ ਮੇਰੇ ਅੱਜ ਰਹੇ ਗਏ, ਹੁਣ ਦੇਖੂੰਗੀ ਸਵੇਰੇ, ਵਾਹਿਗੁਰੂ ਮੌਸਮ ਵਧੀਆ ਰੱਖੇ। ਤੇ ਬਾਕੀ ਗੁਰਦੁਆਰਾ ਸਾਹਿਬ 'ਚ ਪਾਠ ਵੀ ਆ ਸਵੇਰੇ, ਤੇ ਬਾਕੀ ਦੇਖਦੀ ਹਾਂ ਜੇ ਜਾ ਹੋ ਗਿਆ, ਕਿਉਂਕਿ ਕੱਪੜਿਆਂ ਦਾ ਜ਼ਰੂਰੀ ਬਹੁਤ ਆ। ਕੱਪੜੇ ਮੈਨੂੰ ਬਹੁਤ ਹੋਏ ਪਏ ਨੇ, ਕੱਲ੍ਹ ਵੀ ਨਹੀਂ ਧੋਤੇ ਹੈਗੇ, ਅੱਜ ਵੀ ਨਹੀਂ ਧੋਏ ਹੈਗੇ। ਪਹਿਲਾਂ ਮੈਂ ਅੱਜ ਸ਼ਾਮ ਨੂੰ ਧੋਣੇ ਸੀਗੇ, ਮੈਂ ਕਿਹਾ ਚਲੋ ਵੀ ਬੱਚਿਆਂ ਦੀਆਂ ਡਰੈਸਾਂ ਵੀ ਧੋ ਹੋ ਜਾਣਗੀਆਂ, ਕਿਉਂਕਿ ਕੱਲ੍ਹ ਉਹਨਾਂ ਨੇ ਵਾਈਟ ਡਰੈਸ ਪਾ ਕੇ ਜਾਣੀ ਆ। ਚਲੋ ਜੀ, ਤੁਹਾਨੂੰ ਮੈਂ ਫੇਰ ਮਿਲਦੀ ਹਾਂ, ਪਰ ਹੁਣ ਮੈਂ ਤੜਕਾ ਕੱਟ ਲਵਾਂ, ਤੜਕਾ ਕੱਟ ਕੇ ਤੁਹਾਨੂੰ ਮੈਂ ਤੜਕਾ ਲਾਉਂਦੇ ਹੋਏ ਮਿਲ ਜੀ। ਫਰੈਂਡਸ, ਹੁਣ ਆਪਾਂ ਲੱਗੇ ਹਾਂ ਲਾਉਣ ਤੜਕਾ। ਦਾਲ ਆਪਣੀ ਬਣ ਗਈ ਤੇ ਹੁਣ ਆਪਣਾ ਆਇਲ ਹੈ ਨਾ ਜਿਹੜਾ ਮੈਂ ਪਹਿਲਾਂ ਉਹ ਬੱਚਿਆਂ ਨੂੰ ਫਰਾਈ ਕਰਕੇ ਦਿੱਤੇ ਸੀਗੇ ਫਰੈਂਚ ਫਰਾਈ ਜੇ ਹਨਾ, ਇਹ ਆਇਲ ਗਰਮ ਹੋਇਆ ਹੋਇਆ। ਬਸ ਹੁਣ ਇਹਦੇ ਵਿੱਚ ਆਪਾਂ ਲਸਣ ਪਾ ਦਾਂਗੇ।
ਤੇ ਇਹਦੇ ਵਿੱਚ ਕਰ ਦਾਂਗੇ ਆਪਾਂ ਐਡ ਲਸਣ, ਕਿਉਂਕਿ ਲਸਣ ਦੀ ਖੁਸ਼ਬੂ ਵਧੀਆ ਲੱਗਦੀ ਹੈ ਜਦੋਂ ਪਹਿਲਾਂ ਲਸਣ ਫਰਾਈ ਹੋ ਜਾਵੇ ਨਾ, ਲਸਣ ਲਾਲ ਲਾਲ ਜਿਹਾ ਹੀ ਵਧੀਆ ਲੱਗਦਾ ਵਿੱਚ ਪਾਇਆ ਹੋਇਆ। ਦਾਲਾਂ ਦੂਲਾਂ ਦੇ ਤਾਂ ਹੋਰ ਚੀਜ਼ 'ਚ ਤਾਂ ਚਲੋ ਨਾਲ ਹੋ ਵੀ ਜਾਂਦਾ ਜੇ ਕਰਨਾ ਹੋਵੇ, ਬਟ ਇਹ 'ਚ ਨਹੀਂ ਵਧੀਆ ਲੱਗਦਾ ਹੈਗਾ। ਸਬਜ਼ੀਆਂ ਸੁਬਜ਼ੀਆਂ 'ਚ ਤਾਂ ਨਾਲ ਗ੍ਰਾਈਂਡ ਕਰ ਹੋ ਜਾਂਦਾ, ਇਹਦੇ 'ਚ ਤਾਂ ਇਦਾਂ ਹੀ ਵਧੀਆ ਲੱਗਦਾ। ਹੁਣ ਪਾਤਾ ਆਪਾਂ ਜੀਰਾ, ਨਾਲ ਜੀਰਾ ਵੀ ਭੁੰਨਿਆ ਜਾਊਗਾ, ਨਾਲੇ ਲਸਣ ਬਰਾਊਨ ਹੋ ਜਾਊਗਾ। ਤੇ ਜਿਹੜਾ ਜ਼ਿਆਦਾ ਐਕਸਟਰਾ ਆਇਲ ਸੀ ਉਹ ਆਪਾਂ ਇਹ 'ਚ ਕੱਢਤਾ। ਉੱਧਰ ਆਪਾਂ ਗਰਮ ਪਾਣੀ ਰੱਖ ਲਿਆ ਕਿਉਂਕਿ ਆਪਾਂ ਨੂੰ ਗਰਮ ਪਾਣੀ ਦੀ ਲੋੜ ਪਊਗੀ। ਇਹ ਬਣ ਗਈ ਆਪਣੀ ਦਾਲ। ਦਾਲ ਹੈਗੀ ਆਪਣੀ ਕਾਠੀ, ਕਿਉਂਕਿ ਮੈਂ ਦਾਲ ਖੁੱਲ੍ਹੀ ਰੱਖ ਕੇ ਰਝਾਉਂਦੀ ਹਾਂ, ਮੈਨੂੰ ਕੁੱਕਰ ਵਾਲੀ ਦਾਲਾਂ ਵਧੀਆ ਨਹੀਂ ਲੱਗਦੀਆਂ। ਕੁੱਕਰ 'ਚ ਮਤਲਬ ਕਿ ਮੂੰਗੀ ਮਸਰੀ ਦਾਲ ਨਾ ਕੜਾਹ ਜਿਹਾ ਹੀ ਬਣ ਜਾਂਦਾ, ਮੈਨੂੰ ਘੱਟੇ ਪਸੰਦ ਆ, ਮੈਨੂੰ ਖੁੱਲ੍ਹੀ ਰੱਖ ਕੇ ਰਝਾਉਣੀ ਵਧੀਆ ਲੱਗਦੀ ਆ। ਲਓ ਜੀ, ਆਪਣੇ ਵਿੱਚ ਪਾ ਐਡ ਕਰ ਦੇਣੇ ਆ ਪਿਆਜ਼। ਤੇ ਆਹ ਲਾਲ ਟਮਾਟਰ ਪਿਆ, ਹਰੀਆਂ ਮਿਰਚਾਂ, ਪਿਆਜ਼ ਐਡ ਕਰਤੇ ਆਪਾਂ ਨੇ। ਹੁਣ ਆਪਾਂ ਨੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਉੱਧਰ ਆਪਣਾ ਪਾਣੀ ਵੀ ਗਰਮ ਹੋ ਰਿਹਾ। ਫਰੈਂਡਸ, ਆਪਣੇ ਪਿਆਜ਼ ਵੀ ਭੁੰਨ ਹੋ ਗਏ ਤੇ ਹੁਣ ਆਪਾਂ ਐਡ ਕਰ ਦਾਂਗੇ ਵਿੱਚ ਲਾਲ ਟਮਾਟਰ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨ ਹੋ ਗਏ, ਕਿਉਂਕਿ ਇਹ 'ਚ ਤੜਕਾ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਭੁੰਨਿਆ ਹੋਇਆ ਵਧੀਆ ਲੱਗਦਾ ਦਾਲਾਂ ਦੂਲਾਂ 'ਚ ਤਾਂ, ਹਨਾ। ਇੱਕ ਦਾਲ ਹੋਵੇ ਐਨ ਪੂਰੀ ਸਪਾਈਸੀ ਜੀ, ਫਿਰ ਮੂੰਹ ਤੋਂ ਨਹੀਂ ਉਤਰਦੀ, ਫਿਰ ਤਾਂ ਜੀ ਕਰਦਾ ਬਸ ਦਾਲ ਖਾਈ ਹੋ ਜਾ ਮੂੰਗੀ ਮਸਰੀ ਦੀ। ਨਹੀਂ ਤਾਂ ਇਹਨੂੰ ਹਰ ਕੋਈ ਦਾਲ ਦਾਲ ਨੂੰ ਨਾ ਕਹਿ ਦਿੰਦੇ ਨੇ ਉਹ ਬਿਮਾਰਾਂ ਵਾਲੀ ਦਾਲ, ਹਨਾ। ਬਟ ਮੇਰੇ ਪਰਿਵਾਰ, ਮੇਰਾ ਫੈਮਿਲੀ ਬਹੁਤ ਖੁਸ਼ ਆ। ਆਪਾਂ ਲੋਕਾਂ ਨੂੰ ਥੋੜ੍ਹੀ ਖੁਸ਼ ਕਰਨਾ ਹੁੰਦਾ ਏ। ਕਈ ਆਪਾਂ ਹਨਾ ਵੀ ਆਪਾਂ ਨਾ ਆਪਣਾ ਖਾਣਾ ਦਾਣਾ ਇੰਨਾ ਵਧੀਆ ਬਾਹਰ ਬਣਾ ਕੇ ਖਿਲਾਵਾਂਗੇ, ਘਰਦਿਆਂ ਨੂੰ ਆਪਾਂ ਵਧੀਆ ਨਹੀਂ ਖਿਲਾਉਂਦੇ ਹੈਗੇ। ਮਤਲਬ ਮੇਰਾ ਕਹਿਣ ਦਾ ਭਾਵ ਇਹ ਆ ਵੀ ਪਹਿਲਾਂ ਆਪਣੇ ਪਰਿਵਾਰ ਨੂੰ ਖੁਸ਼ ਕਰੋ ਖਾਣਾ ਖਵਾ ਕੇ। ਜੇ ਤੁਹਾਡਾ ਪਰਿਵਾਰ ਖੁਸ਼ ਆ ਨਾ ਤਾਂ ਸਭ ਕੁਛ ਖੁਸ਼ ਆ। ਤੇ ਮੇਰੀ ਸੋਚ ਤਾਂ ਇਹੀ ਹੁੰਦੀ ਆ ਕਿ ਮੈਂ ਆਪਣੇ ਪਰਿਵਾਰ ਨੂੰ ਟੇਸਟੀ ਟੇਸਟੀ ਦਾਲ ਸਬਜ਼ੀ ਹਨਾ ਬਣਾ ਕੇ ਖਵਾਵਾਂ, ਵੀ ਬਸ ਉਹਨਾਂ ਨੂੰ ਪਸੰਦ ਆਵੇ ਤੇ ਉਹ ਖੁਸ਼ ਹੋਣ ਖਾ ਕੇ ਬਸ। ਮੇਰੀ ਹਮੇਸ਼ਾ ਹੀ ਤੋਂ ਹੀ ਇਹੀ ਰਹਿੰਦੀ ਆ। ਮੈਂ ਵਾਹ ਵਾਹ ਬਾਹਰੋਂ ਬਾਹਰੋਂ ਸੁਣਨਾ ਘੱਟ ਪਸੰਦ ਕਰਦੀ ਹਾਂ ਵਾਹ ਵਾਹ। ਬਸ ਮੈਨੂੰ ਮੇਰਾ ਪਰਿਵਾਰ ਮੇਰੀ ਵਾਹ ਵਾਹ ਕਰੇ ਨਾ ਵੀ ਹਾਂ ਬਹੁਤ ਸੋਹਣੀ ਸਬਜ਼ੀ ਦਾਲ ਬਣਾਈ ਆ, ਉਹ ਚੀਜ਼ ਮੈਨੂੰ ਜ਼ਿਆਦਾ ਖੁਸ਼ੀ ਮਿਲਦੀ ਆ। ਉਹ ਚੀਜ਼ ਦੀ ਤਾਂ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਨਾ, ਬਹੁਤ ਜ਼ਿਆਦਾ।
ਬਸ ਜੀ, ਗਰਮੀ ਨਾਲ ਭਿੱਜੀ ਪਈ ਆ, ਬਹੁਤ ਜ਼ਿਆਦਾ ਗਰਮੀ ਆ।
ਤੇ
ਬਸ ਤੜਕਾ ਹੁਣ ਭੁੰਨੇ ਹੋ ਰਿਹਾ, ਦੇਖੋ।
ਪਿਆਜ਼ ਟਮਾਟਰ ਵੀ ਆਪਣੇ ਗਲ ਗਏ ਤੇ ਹੁਣ ਵਿੱਚ ਐਡ ਕਰ ਦਿੰਦੀ ਹਾਂ ਆਪਾਂ ਜਿਹੜੀ ਦਾਲ ਬਣਾਈ ਸੀਗੀ। ਤੇ ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਪਾਣੀ ਪਹਿਲਾਂ, ਕਿਉਂਕਿ ਭਾਂਡਾ ਘਚਾ ਲਓ। ਵੀ ਮੇਰਾ ਚਾਹ ਦਾ ਡੱਬੂ ਆ, ਇਹਦੇ ਨਾਲ ਮੈਂ ਚਾਹ ਬਣਾਉਣੀ ਹੁੰਦੀ ਆ। ਫਿਰ ਇਹਨੂੰ ਮੈਂ ਚਾਹ ਹੁਣ ਧੋਉਂਗੀ ਐਨ ਚੰਗੀ ਤਰ੍ਹਾਂ। ਲਓ ਜੀ, ਦੇਖੋ ਜੀ, ਆਪਣਾ ਤੜਕਾ ਲੱਗ ਕੇ ਹੋ ਗਿਆ ਓਹੋ ਰੈਡੀ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਕਿਉਂਕਿ ਆਪਾਂ ਇਹਨੂੰ ਥੋੜ੍ਹੀ ਜਿਹੀ ਉਬਾਲੀ ਦਵਾਵਾਂਗੇ। ਮੈਂ ਤੜਕਾ ਲਾ ਕੇ ਇਦਾਂ ਹੀ ਬੰਦ ਨਹੀਂ ਕਰ ਦਿੰਦੀ ਹੈਗੀ ਗੈਸ ਨੂੰ, ਮਤਲਬ ਕਿ ਨਾ ਮੈਂ ਉਬਾਲੀ ਦਵਾਉਣੀ ਹੁੰਦੀ ਹਾਂ ਵੀ ਦਾਲ ਨਾ ਕੱਚੜ ਜਿਹੀ ਨਾ ਰਹੇ। ਬਸ ਪਾਣੀ ਜਿਹਾ ਪਾ ਕੇ, ਬੇਸ਼ੱਕ ਪਾਣੀ ਉਬਲਿਆ ਹੋਇਆ, ਪਰ ਮੈਂ ਇਹਨੂੰ ਚੰਗੀ ਤਰ੍ਹਾਂ ਇੱਕ ਉਬਾਲੀ ਦਵਾ ਲੈਣੀ ਆ। ਉਸ ਤੋਂ ਬਾਅਦ ਆਪਣੀ ਜਿਹੜੀ ਦਾਲ ਆ ਨਾ, ਉਹ ਹੋ ਜਾਊਗੀ ਤਿਆਰ। ਦੇਖੋ ਜੀ, ਆਪਾਂ ਦਾਲ ਨੂੰ ਲਾਤਾ ਤੜਕਾ। ਇਹਦਾ ਬਹੁਤ ਘੱਟ ਹੀ ਹੋ ਜਾਣਾ, ਮੈਂ ਥੋੜ੍ਹੀ ਜਿਹੀ ਪਤਲੀ ਪਤਲੀ ਰੱਖੀ ਆ, ਮਤਲਬ ਕਿ ਹੁਣ ਮੈਨੂੰ ਉਬਾਲੀ ਦਵਾਉਂਗੀ ਜਾਨੂੰ ਇਹਨੇ ਘੱਟ ਹੀ ਹੋ ਜਾਣਾ। ਹੁਣ ਮੈਨੂੰ ਢੱਕ ਕੇ ਇੱਕ ਵਾਰ ਉਬਾਲੀ ਦਵਾ ਦੇਣੀ ਆ। ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ।
ਬੱਚੇ ਆ ਗਏ ਸੀਗੇ, ਬੱਚੇ ਹੁਣ ਆ ਕੇ ਆਪਣਾ ਬੈਠਾ ਵੀ ਜੋ ਸਹਿਜ ਬੈਠੀ ਆ। ਤੇ ਟਾਈਮ ਹੋ ਗਿਆ ਸਾਢੇ ਸੱਤ ਤੋਂ ਉੱਪਰ ਹੋ ਗਿਆ, ਪੈਂਤੀ ਮਿੰਟ ਹੋ ਗਏ। ਤੇ ਹੁਣ ਰੋਟੀ ਪਾਣੀ ਮੈਂ ਆਪਣਾ ਖਾ ਲਿਆ, ਇਹ ਆਪਣਾ ਗੁਰਦੁਆਰਾ ਸਾਹਿਬ ਲੰਗਰ ਛਕ ਕੇ ਆਏ ਸੀਗੇ। ਤੇ ਚਲੋ ਜੀ, ਹੁਣ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਕਿਉਂਕਿ ਮੈਂ ਲੱਗੀ ਹੋਈ ਹਾਂ ਦੇਖਣ ਸਾਂਝਾ ਪਰਿਵਾਰ ਹੈ ਨਾ ਮਾਨਸਾ ਦਾ। ਤੇ ਵਲੌਗ ਨੇ ਇਹਨਾਂ ਦੇ, ਮਤਲਬ ਕਿ ਵਲੌਗ ਨਹੀਂ ਹੁੰਦੇ ਇਹ ਨਾ, ਨਾਟਕ ਬਣਾਉਂਦੇ ਨੇ, ਬਹੁਤ ਸੋਹਣੇ ਨਾਟਕ ਕਰਦੇ ਨੇ। ਮੈਨੂੰ ਬਹੁਤ, ਮੈਂ ਇਹਨਾਂ ਨੂੰ ਫੈਨ ਹੋ ਗਈ, ਮੈਨੂੰ ਬਹੁਤ ਸੋਹਣੇ ਲੱਗਦੇ ਨੇ ਸਾਰੇ ਨਾਟਕ। ਇਹਨਾਂ ਦੀ ਸਟੋਰੀਆਂ ਇੰਨੀਆਂ ਵਧੀਆ ਹੁੰਦੀਆਂ ਵੀ ਬੰਦੇ ਦਾ ਮਨ ਨਹੀਂ ਅੱਕਦਾ ਦੇਖ ਦੇਖ ਕੇ, ਹਨਾ। ਤੇ ਮੈਂ ਤਾਂ ਹੁਣ ਇਹੀ ਦੇਖਦੀ ਹਾਂ ਜ਼ਿਆਦਾਤਰ, ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ। ਮੈਂ ਫੋਨ 'ਚ ਕੁਛ ਨਹੀਂ ਦੇਖਦੀ ਇੰਨਾ ਹੁਣ, ਮੈਂ ਸਿਰਫ ਇਹਨਾਂ ਦੇ ਵਲੌਗ ਲਾ ਲੈਂਦੀ ਹੁੰਦੀ ਹਾਂ, ਇਹਨਾਂ ਦਾ ਦੇਖਦੀ ਹੁੰਦੀ ਹਾਂ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਆ ਨਾ, ਕਿਉਂਕਿ ਮੈਨੂੰ ਇਹੋ ਜਿਹੀ ਚੀਜ਼ਾਂ ਕਰਨ ਦਾ ਬਹੁਤ ਸ਼ੌਂਕ ਆ ਵੀ ਐਕਟਿੰਗ ਕਰਨ ਦਾ, ਕੋਈ ਨਾਟਕ ਬਣਾਉਣ ਦਾ ਮੈਨੂੰ ਬਹੁਤ ਵਧੀਆ ਲੱਗਦਾ। ਸ਼ਾਇਦ ਕਦੇ ਵਾਹਿਗੁਰੂ ਨੇ ਚਾਹਿਆ ਤਾਂ ਇਹਨਾਂ ਨੂੰ ਦੇਖ ਦੇਖ ਕੇ ਥੋੜ੍ਹਾ ਬਹੁਤਾ ਮੈਂ ਵੀ ਹੈ ਨਾ ਕੁਛ ਕਰ ਲਵਾਂ। ਤੇ ਬਾਕੀ ਜੀ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.